ਅਣਖ ਕਿਤਿਓਂ ਖਰੀਦੀ ਨਹੀਂ ਜਾਂਦੀ, ਇਹ ਖੂਨ 'ਚ ਹੁੰਦੀ ਏ ਤੇ ਇਹ ਪ੍ਰਗਟ ਹੋ ਜਾਂਦੀ ਏ, ਜਿਵੇਂ ਕੱਲ੍ਹ ਚੰਡੀਗੜ੍ਹ ਏਅਰਪੋਰਟ ਤੇ ਹੋਈ। ਉਹ ਬੀਬੀ ਬਲਵਿੰਦਰ ਕੌਰ ਨੇ ਥੱਪੜਾ ਲਾ ਕੇ ਕੰਗਨਾ ਰਣੌਤ ਦੇ ਦੱਸਤਾ ਵੀ ਮਾਈ ਭਾਗ ਦੀਆਂ ਵਾਰਸਾਂ ਅਜੇ ਜਿਉਂਦੀਆਂ, ਅਜੇ ਉਹ ਖੂਨ ਸਾਡੇ ਵਿੱਚ ਹੈਗਾ ਏ। ਅੱਜ ਵੀ ਵਾਰਸਾਂ ਮਾਈ ਭਾਗ ਦੀਆਂ ਜਿਉਂਦੀਆਂ ਨੇ, ਜੋ ਮਾੜਾ ਬੋਲੇ ਸਾਡੀਆਂ ਮਾਈਆਂ ਨੂੰ ਲਾ ਥੱਪੜਾ ਸਬਕ ਸਿਖਾਉਂਦੀਆਂ ਨੇ। ਇਹ ਰੀਲਾਂ ਵਾਲੀਆਂ ਨਹੀਂ, ਇਹ ਅਣਖੀ ਔਰਤਾਂ ਅਖਵਾਉਂਦੀਆਂ ਨੇ। ਬੀਬੀ ਬਲਵਿੰਦਰ ਕੌਰ ਨੇ ਕੱਲ੍ਹ ਸਿੱਧ ਕਰਤਾ, ਜਦੋਂ ਸਾਹਮਣੇ ਉਹ ਸ਼ਖਸ, ਉਹ ਔਰਤ ਆਈ ਜਿਹੜੀ ਸਾਡੀਆਂ ਬਜ਼ੁਰਗ ਮਾਤਾਵਾਂ ਨੂੰ ਮਾੜਾ ਬੋਲਦੀ ਸੀ ਵੀ ਇਹ ਦਿਹਾੜੀ ਤੇ ਆ ਜਾਂਦੀਆਂ, ਵਿਹਲੜਾਂ, ਇਹਨਾਂ ਨੂੰ ਹੋਰ ਕੋਈ ਕੰਮ ਨਹੀਂ, ਆਣ ਕੇ ਮਾਹੌਲ ਖਰਾਬ ਕਰਦੀਆਂ, ਇਹ ਹੋਰ ਪਤਾ ਨਹੀਂ ਕੀ ਕੁਝ। ਉਹ ਜਦੋਂ ਸਾਹਮਣੇ ਆਈ ਤੇ ਉਦੋਂ ਖੂਨ ਖੌਲਿਆ, ਫਿਰ ਉਹ ਖੂਨ ਹੈਗਾ ਏ ਅਜੇ, ਅਜੇ ਉਹ ਤੱਤ ਹੈਗੇ ਨੇ ਪੰਜਾਬ ਦੇ ਧੀਆਂ ਪੁੱਤਾਂ ਦੇ ਅੰਦਰ, ਤੇ ਉਹ ਦੱਸ ਦਿੰਦੇ ਨੇ ਸਮੇਂ-ਸਮੇਂ ਸਿਰ ਕਿ ਪੰਜਾਬ ਦੇ ਧੀ ਪੁੱਤ ਕਦੀ ਕਿਸੇ ਤੋਂ ਗੱਲ ਸੁਣ ਕੇ ਤੇ ਨੀਵੀਂ ਪਾ ਕੇ ਨਹੀਂ ਖਲੋਂਦੇ, ਬਰਾਬਰ ਦਾ ਅੱਗੋਂ ਜਵਾਬ ਦਿੰਦੇ ਨੇ, ਸਿਰ ਚੜ੍ਹੀ ਭਾਜੀ ਮੋੜਦੇ।